ਸੁਖਪਾਲ ਖਹਿਰਾ ਨੇ ਅੱਜ ਇਲਜ਼ਾਮ ਲਗਾਏ ਨੇ ਕਿ ਆਮ ਆਦਮੀ ਪਾਰਟੀ ਇਮਤਿਹਾਨ ਘੁਟਾਲਾ ਕਰਵਾ ਰਹੀ ਹੈ। ਸ਼ੈਰੀ ਕਲਸੀ ਵਿਧਾਇਕ ਨੇ ਔਰ ਉਹ ਆਪਣੀ ਥਾਂ ਦੇ ਉੱਤੇ ਆਪਣੇ ਬਾਰ੍ਹਵੀਂ ਦਾ ਇਮਤਿਹਾਨ ਕਿਸੇ ਹੋਰ ਵਿਅਕਤੀ ਤੋਂ ਦਵਾ ਰਹੇ ਨੇ। ਸੁਖਪਾਲ ਖਹਿਰਾ ਰੇਡ ਮਾਰਦੇ ਨੇ ਔਰ ਕਹਿੰਦੇ ਨੇ ਕਿ ਇਹ ਘੁਟਾਲਾ ਆਮ ਆਦਮੀ ਪਾਰਟੀ ਦੇ ਵੱਲੋਂ ਸਰਕਾਰੀ ਸਕੂਲ ਦੇ ਵਿੱਚ ਇਮਤਿਹਾਨਾਂ ਦੇ ਵਿੱਚ ਕੀਤਾ ਜਾ ਰਿਹਾ। ਸਾਡੇ ਨਾਲ ਸ਼ੈਰੀ ਕਲਸੀ ਮੌਜੂਦ ਨੇ, ਸਾਰੀ ਜਾਣਕਾਰੀ ਇਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਹੀ ਇਹਨਾਂ ਦੇ ਵੱਲੋਂ ਆਪਣੀ ਥਾਂ ਦੇ ਉੱਤੇ ਕਿਸੇ ਹੋਰ ਬੰਦੇ ਨੂੰ ਭੇਜ ਕੇ ਇਮਤਿਹਾਨ ਦਵਾਇਆ ਜਾ ਰਿਹਾ ਸੀ। ਸ਼ੈਰੀ, ਕੀ ਸੱਚਾਈ ਹੈ? ਬਾਰ੍ਹਵੀਂ ਦਾ ਇਮਤਿਹਾਨ ਹੈ ਔਰ ਕਹਿੰਦੇ ਕਿ ਵਿਧਾਇਕ ਸਾਹਿਬ ਆਪ ਚੰਡੀਗੜ੍ਹ ਬੈਠੇ ਨੇ ਐਮਐਲਏ ਹੋਸਟਲ ਦੇ ਵਿੱਚ ਔਰ ਇਮਤਿਹਾਨ ਕਿਸੇ ਹੋਰ ਤੋਂ ਦਵਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆ ਮੇਰੀ ਗਜਟ ਦੀ ਕਾਪੀ ਹੈ, ਆ ਗਜਟ ਦੀ ਕਾਪੀ ਹੈ। ਮੈਂ ਪਲੱਸ ਟੂ ਦੋ ਹਜ਼ਾਰ ਪੰਜ ਦੇ ਵਿੱਚ ਕੀਤੀ ਸੀ। ਮੇਰਾ ਰੋਲ ਨੰਬਰ ਦੋ ਤਿੰਨ ਪੰਜ ਜ਼ੀਰੋ ਚਾਰ ਜ਼ੀਰੋ, ਅਮਨ ਸ਼ੇਰ ਸਿੰਘ ਸਨ of Sardar Manohar Singh ji, mother name Balbir Kaur. ਮੈਂ ਦੋ ਹਜ਼ਾਰ ਪੰਜ ਦੇ ਵਿੱਚ ਪਲੱਸ ਟੂ ਕੀਤੀ ਹੈ ਜੀ। ਔਰ ਮੈਂ ਦੱਸਣਾ ਚਾਹੁੰਦਾ ਵੀ ਮੇਰੇ ਬਿਆਸੀ ਪਰਸੈਂਟ ਜਿਹੜੇ ਪਲੱਸ ਟੂ ਦੇ ਵਿੱਚੋਂ ਨੰਬਰ ਆਏ ਸੀ ਮੇਰੇ। ਸੋ ਇਹ ਸਿਰਫ ਤੇ ਸਿਰਫ ਟੀਆਰਪੀ ਲੈਣ ਕਰਕੇ।
ਜੇ ਤੁਹਾਡੇ ਪਲੱਸ ਟੂ ਦੇ ਵਿੱਚ ਬਿਆਸੀ ਫੀਸਦ ਨੰਬਰ ਆਏ ਹੋਏ ਸੀ ਔਰ ਤੁਸੀਂ ਇਹ ਦਿਖਾ ਰਹੇ ਹੋ, ਗਜ਼ਟ ਦੀ ਕਾਪੀ ਹੈਗੀ ਹੈ, ਹਾਲਾਂਕਿ ਦੋ ਹਜ਼ਾਰ ਪੰਜ ਸਾਲ ਵੀ ਇਸ ਦੇ ਉੱਤੇ ਲਿਖਿਆ ਹੋਇਆ ਹੈ, ਤੇ ਫਿਰ ਕਹਿੰਦੇ ਕੀ ਲੋੜ ਪੈ ਗਈ ਸੀ ਸ਼ੈਰੀ ਕਲਸੀ ਉਹਨਾਂ ਨੂੰ ਕਿ ਦੁਬਾਰਾ ਇਮਤਿਹਾਨ ਦੇਣ ਦੀ? ਜਿਹੜਾ ਇੱਕ ਉਹਨਾਂ ਦੇ ਵੱਲੋਂ ਐਡਮਿਟ ਕਾਰਡ ਦਿਖਾਇਆ ਜਾ ਰਿਹਾ, ਉਸ ਦੇ ਉੱਤੇ ਸਾਈਨ ਤੁਹਾਡੇ ਨੇ, ਫੋਟੋ ਤੁਹਾਡੀ ਹੈ, ਤਾਂ ਕਹਿੰਦੇ ਕਿ ਦੁਬਾਰਾ ਇਮਤਿਹਾਨ ਦੇ ਵਿੱਚ ਕਿਉਂ ਤੁਸੀਂ ਫਿਰ ਬੈਠਣ ਨੂੰ ਇਹ ਫਾਰਮ ਭਰ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਅੱਗੋਂ ਬੰਦਾ ਸੀ ਉਹਦੀ ਗਲਤੀ ਹੋ ਗਈ, ਠੀਕ ਹੈ। ਨਾਲੇ ਬੇਸਿਕਲੀ ਇਹ ਮੇਰਾ ਪਰਸਨਲੀ ਇਸ਼ੂ ਆ, ਠੀਕ ਹੈ ਨਾ। ਮੈਂ ਤੇ ਇਸ ਗੱਲੋਂ ਹੈਰਾਨ ਹੋ ਰਿਹਾ ਵਾਂ ਵੀ ਹੁਣ ਪੇਪਰ ਦੇਣ ਲੱਗਿਆਂ ਵੀ ਜੇ ਕਿਸੇ ਐਮਐਲਏ ਨੇ ਪੇਪਰ ਦੇਣੇ ਨੇ, ਉਹਦੇ ਕਿਸੇ ਰਿਸ਼ਤੇਦਾਰ ਨੇ ਪੇਪਰ ਦੇਣੇ ਨੇ ਜਾਂ ਕਿਸੇ ਆਫੀਸਰ ਨੇ ਪੇਪਰ ਦੇਣੇ ਨੇ, ਇਹਦਾ ਮਤਲਬ ਖਹਿਰਾ ਸਾਹਿਬ ਤੋਂ ਪਰਮਿਸ਼ਨ ਚਾਹੀਦੀ। ਇਹ ਕੋਈ ਦੋ ਨੰਬਰ ਦਾ ਕੰਮ ਚੱਲ ਰਿਹਾ, ਕੋਈ ਗਲਤ ਕੰਮ ਚੱਲ ਰਿਹਾ, ਜਿਹੜਾ ਖਹਿਰਾ ਸਾਹਿਬ ਨੇ ਆਪਣੇ ਬਲੇਮ ਲਾਇਆ ਸ਼ੈਰੀ ਕਲਸੀ ਦੀ ਜਗ੍ਹਾ ਕੋਈ ਪੇਪਰ ਹੋਰ ਦੇ ਰਿਹਾ।
ਉਹ ਕਹਿੰਦੇ ਹਰਜੀਤ ਸਿੰਘ ਕੋਈ ਵਿਅਕਤੀ ਹੈ, ਉਹਦੀਆਂ ਫੋਟੋਆਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ, ਉਹਦਾ ਕੀ ਤੁਹਾਡੇ ਨਾਲ ਰਿਸ਼ਤਾ ਹੈ ਔਰ ਕੀ ਉਹ ਤੁਹਾਡੀ ਜਗ੍ਹਾ ਦੇ ਉੱਤੇ ਬੈਠਾ ਹੋਇਆ ਸੀ?
ਦੇਖੋ, ਮੇਰੀ ਮਿਸਿਸ ਪੇਪਰ ਦੇਣ ਗਈ ਹੈ, ਬਾਬੇ ਬਕਾਲੇ ਪੇਪਰ ਦੇਣ ਜਾ ਰਹੀ ਹੈ, ਮੇਰੇ ਕਜ਼ਨ ਨੇ। ਹੁਣ ਕੋਈ ਪੁਲਿਸ ਮੁਲਾਜ਼ਮ ਨਹੀਂ ਨਾਲ। ਇੱਥੋਂ ਤੱਕ ਮੈਂ ਇੰਨੀ ਗੱਲ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਉਸ ਪ੍ਰਿੰਸੀਪਲ ਨੂੰ ਵੀ ਨਹੀਂ ਪਤਾ ਹੋਊਗਾ ਵੀ ਮੇਰੀ ਮਿਸਿਸ ਪੇਪਰ ਦੇ ਰਹੀ। ਮੈਨੂੰ ਜਿੱਥੇ ਮਰਜ਼ੀ ਤੁਸੀਂ ਗੁਰਦੁਆਰੇ ਲੈ ਕੇ ਜਾ ਸਕਦੇ ਹੋ, ਜਿੱਥੇ ਮਰਜ਼ੀ ਮੈਨੂੰ ਕਹੋਗੇ ਮੈਂ ਜਾਣਾ ਚਾਹੁੰਦਾ, ਠੀਕ ਹੈ, ਪਰ ਮੈਂ ਜੇ ਇੱਕ ਵੀ ਸਿਫਾਰਿਸ਼ ਕੀਤੀ ਹੋਵੇ, ਲੱਖ ਲਾਹਨਤ ਹੈ ਜੀ। ਇਹ ਅਸਲ ਦੇ ਵਿੱਚ ਹੋਇਆ ਕੀ, ਇਹਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਵੀ ਸ਼ੈਰੀ ਕਲਸੀ ਚੰਡੀਗੜ੍ਹ ਹੈ, ਉਹਦੇ ਪੇਪਰਾਂ ਦੀ ਜਗ੍ਹਾ ਕੋਈ ਹੋਰ ਬੈਠਾ। ਫਿਰ ਇਹ ਜੇ ਸਾਢੇ ਜੇ ਜਾ ਕੇ ਸਾਢੇ ਤਿੰਨ ਵਜੇ ਨਾਲ ਲਾਈਵ ਹੋ ਰਿਹਾ, ਫਿਰ ਪੰਜ ਵਜੇ ਤੱਕ ਰੁਕਿਆ ਕਿਉਂ ਨਹੀਂ? ਉੱਥੇ ਰੁਕਦਾ, ਅਸਲੀਅਤ ਪਤਾ ਕਰਦਾ। ਮੇਰੀ ਮਿਸਿਸ ਪੇਪਰ ਦੇ ਕੇ ਬਾਹਰ ਆਈ ਹੈ, ਠੀਕ ਹੈ। ਉਹਨੇ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਦਸਵੀਂ ਤੋਂ ਬਾਅਦ ਉਹਨੇ ਪੋਲੀਟੈਕਨੀਕਲ ਦਾ ਡਿਪਲੋਮਾ ਵਗੈਰਾ ਕਰ ਰਹੀ ਸੀ। ਸਾਡੀ ਮੈਰਿਜ ਹੋ ਗਈ। ਉਹਨੇ ਪਲੱਸ ਟੂ ਦੇ ਉਹਨੇ ਪੇਪਰ ਦੇਣੇ ਚਾਹੇ। ਕੀ ਇਹਦੇ 'ਚ ਗਲਤੀ ਹੈ? ਅੱਜ ਵੀ ਸਾਡੇ ਕਈ ਆਫੀਸਰ ਪੜ੍ਹ ਰਹੇ ਨੇ, ਸਾਡੇ ਕਈ ਲੀਡਰ ਪੜ੍ਹ ਰਹੇ ਨੇ। ਇਹਦਾ ਮਤਲਬ ਕੋਈ ਪੜ੍ਹਨਾ ਗੁਨਾਹ ਹੈ ਕਿ ਪੜ੍ਹਨਾ ਇਹਦੇ ਤੋਂ ਪਰਮਿਸ਼ਨ ਲੈ ਕੇ ਪੜ੍ਹਨੀ ਪੈਣੀ? ਮੈਂ ਇੱਕ ਗੱਲ ਕਹਿਣੀ ਚਾਹੁੰਦਾ ਖਹਿਰਾ ਸਾਹਿਬ, ਤੁਹਾਡੇ ਘਰੇ ਵੀ ਲੇਡੀਜ਼ ਹੈ, ਤੁਹਾਡੀਆਂ ਵੀ ਧੀਆਂ ਨੇ, ਤੁਸੀਂ ਵੀ ਕਿਸੇ ਦੇ ਘਰ ਵਾਲੇ ਜੇ, ਪਰ ਤੁਹਾਨੂੰ ਥੋੜੀ ਜਿਹੀ ਸ਼ਰਮ ਆਉਣੀ ਚਾਹੀਦੀ ਆ ਯਾਰ। ਆਹ ਗੰਦੀ ਰਾਜਨੀਤੀ ਇੱਥੋਂ ਤੱਕ ਡਿੱਗ ਗਿਆ ਯਾਰ ਤੂੰ। ਜੇ ਮੈਂ ਗੱਲ ਕਰਾਂ ਵੀ ਜਿਹੜੀ ਉਹ ਗਾਰਨੀਅਰ ਦਾੜ੍ਹੀ ਨੂੰ ਤੂੰ ਕਰੀਮ ਜਿਹੜੀ ਉਹ ਲਾਉਣਾ, ਤੂੰ ਉਹ ਪੇਂਟ ਕਰਦਾ ਜਿਹੜਾ, ਤੈਨੂੰ ਯਾਦ ਆ ਜਦੋਂ ਇਲੈਕਸ਼ਨਾਂ ਲੜਦਾ ਅੱਧੀ ਰਾਤ ਨੂੰ ਤੈਨੂੰ ਮੈਂ ਫੜਾਉਣ ਆਉਂਦਾ ਹੁੰਦਾ? ਹੱਦ ਹੋ ਗਈ ਯਾਰ, ਮੈਨੂੰ ਸ਼ਰਮ ਆਉਂਦੀ ਹੈ ਯਾਰ, ਕਿੱਥੋਂ ਤੱਕ ਡਿੱਗਿਆ ਤੂੰ।
ਸਰ, ਕੋਈ ਪਰਸਨਲ ਕੋਈ ਖੁੰਦਕ ਵੀ ਹੈਗੀ ਆ ਆਪਸ ਦੇ ਵਿੱਚ, ਕੋਈ ਪੋਲੀਟੀਕਲ ਰਾਈਵਲਰੀ ਵੀ ਹੈਗੀ ਹੈ ਕਿ ਟਾਰਗੇਟ ਤੁਹਾਨੂੰ ਕੀਤਾ ਗਿਆ? ਕਿਉਂ ਸਿਰਫ ਤੁਹਾਨੂੰ ਹੀ ਚੂਜ਼ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ, ਔਰ ਉੱਥੇ ਤੱਕ ਉਹ ਪਹੁੰਚ ਗਏ ਔਰ ਸੈਂਟਰ ਦੇ ਬਾਹਰ ਜਾ ਕੇ ਉਹਨਾਂ ਨੇ ਐਵੇਂ ਲਾਈਵ ਹੋ ਕੇ ਗੱਲਾਂ ਕਹੀਆਂ?
ਦੇਖੋ ਜੀ, ਅਸਲ ਦੇ ਵਿੱਚ ਪ੍ਰੋਬਲਮ ਕੀ ਆ, ਇਹ ਪੁਰਾਣੇ ਲੀਡਰ ਤੁਰੇ ਆ ਰਹੇ ਨੇ, ਬਾਪ ਵੀ ਲੀਡਰ, ਅਗਾੜੀ ਮੁੰਡਾ ਵੀ ਲੀਡਰ। ਅਸੀਂ ਆਮ ਘਰਾਂ ਚ ਉੱਠੇ ਹਾਂ। ਅੱਜ ਜੇ ਅਸੀਂ ਸਰਵਾਈਵ ਕਰ ਰਹੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਕਦੀ ਸਾਡੇ ਤੇ ਬਲੇਮ ਲਾਉਣਗੇ ਉਲਟ, ਕਦੀ ਹੋਰ ਬਲੇਮ ਲਾਉਣਗੇ ਉਲਟ। ਜਦੋਂ ਨਹੀਂ ਕੋਈ ਵਾਹ ਪੇਸ਼ ਗਈ ਤੇ ਆ ਦੱਸੋ ਆ ਪੜ੍ਹਾਈ ਤੇ ਬਲੇਮ ਲਾਉਂਦੇ।
ਤੁਸੀਂ ਕਿਹਾ ਬਾਬਾ ਬਕਾਲਾ ਦੇ ਵਿੱਚ ਪੇਪਰ ਦੇ ਰਹੇ ਸੀ, ਤੁਹਾਡੀ ਕਨਸਟੀਚੁਐਂਸੀ ਬਟਾਲਾ ਹੈ, ਬਟਾਲੇ ਤੋਂ ਬਾਬਾ ਬਕਾਲਾ ਫਿਰ ਸੈਂਟਰ ਕਿਉਂ ਭਰਿਆ ਗਿਆ? ਇਸ ਦੇ ਉੱਤੇ ਬਹੁਤ ਸਵਾਲ ਖੜੇ ਹੋ ਰਹੇ ਨੇ। ਬਾਬਾ ਬਕਾਲਾ ਜਾ ਕੇ ਪੇਪਰ ਕਿਉਂ ਦੇ ਰਹੇ? ਕਹਿੰਦੇ ਉੱਥੇ ਕੋਈ ਸਿਫਾਰਿਸ਼ ਲਵਾਈ ਹੋਈ ਸੀ।
ਦੇਖੋ, ਮੈਂ ਦੱਸਣਾ ਚਾਹੁੰਦਾ ਭਾਜੀ, ਜਿਸ ਹਲਕੇ ਤੋਂ ਮੈਂ ਐਮਐਲਏ ਆ, ਘੱਟੋ ਘੱਟ ਨਹੀਂ ਚਾਲੀ ਦੇ ਕਰੀਬ ਉੱਥੇ ਸਕੂਲ ਨੇ। ਜੇ ਮੈਂ ਸਿਫਾਰਿਸ਼ ਪਾਉਣੀ ਹੁੰਦੀ, ਮੈਂ ਆਪਣੇ ਹਲਕੇ 'ਚ ਪਾਉਂਦਾ। ਜੇ ਮੈਂ ਉਹਦੀ ਜਗ੍ਹਾ ਆਪਣੇ ਕਿਸੇ ਹੋਰ ਨੂੰ ਬਿਠਾਉਣਾ ਹੁੰਦਾ ਤੇ ਮੈਂ ਉਹ ਬਿਠਾਉਂਦਾ। ਮੈਂ ਤੇ ਇੱਥੋਂ ਤੱਕ ਵੀ ਜਿਹੜੇ ਜਿਹੜੇ ਪੇਪਰ ਆਨਲਾਈਨ ਆ, ਬਾਬਾ ਬਕਾਲਾ ਬ੍ਰਾਂਚ ਹੈਗੀ, ਉੱਥੇ ਜਾ ਕੇ ਪੇਪਰ ਦੇ ਰਹੀ ਹੈ। ਇਹ ਤੇ ਪ੍ਰਿੰਸੀਪਲ ਨੂੰ ਵੀ ਅੱਜ ਪਤਾ ਲੱਗਾ ਵਾ ਮੇਰੀ ਮਿਸਿਸ ਆ ਰਹੀ ਹੈ, ਮੇਰੀ ਮਿਸਿਸ ਆ ਪੇਪਰ ਦੇਣ। ਔਰ ਹੈਰਾਨੀ ਦੀ ਗੱਲ ਇਹ ਆ, ਮੈਂ ਇਹ ਗੱਲ ਤੋਂ ਬੜਾ ਮਨ ਨੂੰ ਮਹਿਸੂਸ ਹੋਇਆ ਵੀ ਯਾਰ ਇੰਨੀ ਨੀਚ ਹਰਕਤ ਤੇ ਆ ਜਾਊਗਾ। ਪਰ ਇੱਕ ਗੱਲ ਹੈ, ਆ ਗਜਟ ਦੀ ਕਾਪੀ ਖਹਿਰਾ ਸਾਹਿਬ ਵੇਖ ਲਓ, ਪਲੱਸ ਟੂ ਦੇ ਵਿੱਚ ਬਿਆਸੀ ਪਰਸੈਂਟ ਨੰਬਰ ਲੈ ਕੇ ਗਿਆ ਮੈਂ, ਠੀਕ ਹੈ। ਔਰ ਮੈਂ ਤੁਹਾਨੂੰ ਇੰਨਾ ਦੱਸ ਦਿਆਂ, ਇਹਦਾ ਜਵਾਬ ਹੁਣ ਜਿਹੜਾ ਵਾ ਮੈਂ ਤੁਹਾਡੇ ਕੋਲ ਕੋਰਟ 'ਚ ਜ਼ਰੂਰ ਮੰਗੂਗਾ। ਮੈਨੂੰ ਦੁੱਖ ਲੱਗਿਆ ਇਸ ਗੱਲ।
ਲੀਗਲ ਵੇ ਤੁਸੀਂ ਚੁਣੋਗੇ ਕੋਈ?
ਮੈਂ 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 ਨੈਚੁਰਲੀ ਲੀਗਲ ਵੇ ਤੇ ਜਾਊਂਗਾ। ਇਹਨੇ ਆਪਣੀ ਟੀਆਰਪੀ ਕਰਨ ਕਰਕੇ ਆਪਣਾ ਸੋਸ਼ਲ ਮੀਡੀਆ ਹਰ ਥਾਂ ਲਾਈਵ ਹੋਣ ਦੀ ਇਹਨੂੰ ਆਦਤ ਆ। ਇਹਨੇ ਆਪਣਾ ਸੋਸ਼ਲ ਮੀਡੀਆ ਵੀ ਮੈਂ ਅੱਜ ਦੇ ਦਿਨ ਸਟਾਰ ਬਣ ਜਾਣਾ, ਪਰ ਇਹਦੀ ਕੱਚੀ ਇਨਫੋਰਮੇਸ਼ਨ ਹੈ। ਇਹਨੇ ਤਿੰਨ ਬਲੇਮ ਲਾਏ। ਪਹਿਲਾ ਬਲੇਮ ਸਕੂਲ ਦੇ ਵਿੱਚ ਗੱਡੀਆਂ, ਤੇ ਕੀ ਗੱਲ ਆ, ਜਿਹੜੇ ਬਾਕੀ ਬੱਚੇ ਆਏ ਨੇ ਉਹ ਸਕੂਲ ਉਹ ਗੱਡੀਆਂ ਤੇ ਨਹੀਂ ਆ ਸਕਦੇ? ਗੱਡੀਆਂ ਤੇ ਆਉਣਾ ਪਾਬੰਦੀ ਹੈ? ਉੱਥੇ ਗੱਡੀਆਂ ਲੱਗੀਆਂ ਨੇ, ਕੀ ਸ਼ੈਰੀ ਕਲਸੀ ਨੇ ਭੇਜੀਆਂ? ਸ਼ੈਰੀ ਕਲਸੀ ਨੇ ਤੇ ਕੋਈ ਗਨਮੈਨ ਵੀ ਨਹੀਂ ਨਾਲ ਭੇਜਿਆ। ਇਹਨਾਂ ਦੇ ਪਰਿਵਾਰ ਜਦੋਂ ਜਾਂਦੇ ਹੋਣਗੇ, ਹੋ ਸਕਦਾ, ਮੈਨੂੰ ਨਹੀਂ ਪਤਾ ਵੀ ਕੀ ਕਰਦੇ ਕੀ ਨਹੀਂ ਕਰਦੇ, ਪਰ ਇੱਕ ਆਮ ਮੇਰੀ ਮਿਸਿਸ ਆਮ ਜਾ ਕੇ ਪਰਿਵਾਰਾਂ ਵਾਂਗੂ ਪੇਪਰ ਦੇ ਰਹੀ ਹੈ, ਮੇਰੇ ਕਜ਼ਨ ਨਾਲ ਨੇ। ਯਾਰ, ਹੱਦ ਹੋ ਗਈ।
ਅੱਛਾ, ਇੱਕ ਹੋਰ ਇਲਜ਼ਾਮ ਇਹ ਵੀ ਲਾਇਆ ਹੈ, ਕਹਿੰਦੇ ਜੇ ਬਾਰ੍ਹਵੀਂ ਪਾਸ ਸੀਗੇ ਤੁਸੀਂ ਤਾਂ ਇਲੈਕਸ਼ਨ ਐਫੀਡੇਵਿਟ ਦੇ ਵਿੱਚ ਦਸਵੀਂ ਕਿਉਂ ਤੁਸੀਂ ਜ਼ਿਕਰ ਕੀਤਾ? ਕਿਉਂ ਨਹੀਂ ਤੁਸੀਂ ਉਦੋਂ ਬਾਰ੍ਹਵੀਂ ਦੱਸੀ?
ਮੈਂ ਦੱਸਣਾ ਚਾਹੁੰਦਾ ਭਾਜੀ, ਨਵੀਂ ਨਵੀਂ ਇਲੈਕਸ਼ਨ ਦੇ ਵਿੱਚ ਕਾਗਜ਼ ਫਾਰਮ ਫਿਲ ਕਰਨੇ, ਸਰਟੀਫਿਕੇਟ ਪਲੱਸ ਟੂ ਦਾ ਮੈਨੂੰ ਨਜ਼ਰ ਨਹੀਂ ਆਇਆ। ਉਧਰੋਂ ਟਾਈਮ ਸਾਡਾ ਹੋ ਰਿਹਾ ਸੀ। ਮੈਂ ਆਪਣੇ ਐਡਵੋਕੇਟ ਨੂੰ ਕਿਹਾ ਵੀ ਯਾਰ, ਤੂੰ ਦਸਵੀਂ ਦਾ ਲਾ ਕੇ ਭੇਜ ਦੇ ਯਾਰ। ਇਹਦੇ 'ਚ ਮੈਂ ਗੁਨਾਹ ਕਰ ਲਿਆ? ਮੈਂ ਗੁਨਾਹ ਕਰ ਲਿਆ ਇਹਦੇ 'ਚ? ਭਾਵੇਂ ਮੈਂ ਪੰਜਵੀਂ ਦਾ ਲਾ ਦਿਆਂ, ਇਹ ਕੌਣ ਹੁੰਦਾ ਮੇਰੀ ਨਿੱਜੀ ਲਾਈਫ ਤੇ? ਆਪ ਕਿੰਨਾ ਪੜਿਆ ਹੈ, ਇਹਦੇ ਕੋਲ ਅਸੀਂ ਸਰਟੀਫਿਕੇਟ ਮੰਗ ਰਹੇ ਜਾਂ ਇਹਨੇ ਆਪਣੀ ਪੜ੍ਹਾਈ ਦਾ ਬਿਊਰਾ ਦਿੱਤਾ ਸਾਨੂੰ ਵੀ ਤੂੰ ਕੀ ਕਰ ਰਿਹਾ, ਕੀ ਕੀਤਾ ਤੂੰ? ਹੱਦ ਹੋ ਗਈ। ਇਹ ਤੇ ਮੇਰੀ ਨਿੱਜੀ ਲਾਈਫ ਹੈ ਯਾਰ, ਮੈਂ ਭਾਵੇਂ ਅਨਪੜ੍ਹ ਸ਼ੋਅ ਕਰ ਦਿਆਂ, ਤੂੰ ਕੌਣ ਹੁੰਦਾ ਮੇਰੀ ਲਾਈਫ ਦੇ ਬਾਰੇ ਬੋਲਣ ਵਾਲਾ ਯਾਰ? ਤੂੰ ਕੌਣ ਹੈ? ਹੱਦ ਹੁੰਦੀ ਹੈ। ਇਹ ਬਸ ਟੀਆਰਪੀ ਆ, ਬਸ ਜਿੱਥੇ ਜਾਵਾਂ ਲਾਈਵ ਹੋ ਜਾਵਾਂ, ਲੋਕ ਇਹਨੂੰ ਸੁਣਨ। ਮੈਂ ਇਹਦਾ ਆਪਣਾ ਸਟੈਂਡ ਹੈਗਾ? ਪਹਿਲਾਂ ਇਹ ਕਿਸੇ ਖਿਲਾਫ ਬੋਲਦਾ ਬੋਲਣ ਡਿਆ ਪੈਂਦਾ, ਬਾਅਦ ਵਿੱਚ ਬਾਹਰ ਜਾ ਕੇ ਉਹਦੇ ਹੱਕ 'ਚ ਬੋਲਣ ਡਿਆ ਪੈਂਦਾ। ਕੀ ਹੈ ਇਹਦਾ ਸਟੈਂਡ? ਇਹਦੀ ਪਾਰਟੀ ਦੇ ਇਹਦੇ ਤੇ ਵਿਸ਼ਵਾਸ ਨਹੀਂ ਕਰਦੇ।
ਬਹੁਤ ਸਾਰੇ ਸਵਾਲ ਹੁਣ ਇਹ ਵੀ ਹੋਣਗੇ ਨਾ, ਕਿਉਂਕਿ ਤੁਸੀਂ ਬਾਰ੍ਹਵੀਂ ਪਾਸ ਹੈਗੇ ਹੋ ਔਰ ਜਿਸ ਤਰੀਕੇ ਦੇ ਨਾਲ ਇਹ ਸਵਾਲ ਹੋ ਰਿਹਾ ਸੀਗਾ ਕਿ ਦੁਬਾਰਾ ਫਿਰ ਇਮਤਿਹਾਨ ਕਿਉਂ ਹੋਇਆ, ਕਿਉਂਕਿ ਲੋਕ ਕਹਿੰਦੇ ਨੇ ਕਿ ਜੇ ਦੁਬਾਰਾ ਕਿਸੇ ਚੀਜ਼ ਨੂੰ ਪੜ੍ਹਨਾ ਹੋਵੇ, ਕਹਿੰਦੇ ਡਬਲ ਐਮਏ ਹੋ ਸਕਦੀ ਹੈ, ਡਬਲ ਬੀਏ ਹੋ ਸਕਦੀ ਹੈ, ਇਹ ਡਬਲ ਬਾਰ੍ਹਵੀਂ ਵਾਲਾ ਸਿਸਟਮ ਕਹਿੰਦੇ ਕਿਉਂ?
ਮੈਂ ਮੈਂ ਦੱਸਣਾ ਚਾਹੁੰਦਾ ਭਾਜੀ, ਮੇਰੀ ਨਿੱਜੀ ਲਾਈਫ ਹੋ ਸਕਦਾ ਗਲਤੀ ਨਾਲ ਬੰਦੇ ਤੋਂ ਭਰਿਆ ਗਿਆ ਜੀ, ਠੀਕ ਹੈ ਨਾ? ਹਾਂ, ਜਾਂ ਤੇ ਮੈਂ ਜਾ ਰਿਹਾ, ਪੇਪਰ ਦੇ ਰਿਹਾ, ਇਹਦਾ ਬਲੇਮ ਇਹ ਆ ਵੀ ਉੱਥੇ ਸ਼ੈਰੀ ਕਲਸੀ ਦੀ ਜਗ੍ਹਾ ਕੋਈ ਹੋਰ ਪੇਪਰ ਦੇ ਰਿਹਾ ਜੀ, ਸ਼ੈਰੀ ਕਲਸੀ ਦੀ ਥਾਂ ਤੇ ਬੈਠਾ, ਫਿਰ ਤੂੰ ਐਂਡ ਤੱਕ ਕਿਉਂ ਨਹੀਂ ਰਿਹਾ? ਮੇਰਾ ਸਵਾਲ ਦਾ ਇਹ ਜਵਾਬ ਦੇ। ਜੇ ਤੂੰ ਸਾਢੇ ਤਿੰਨ ਚਾਰ ਵਜੇ ਪਹੁੰਚ ਗਿਆ, ਤੈਨੂੰ ਪਤਾ ਪੰਜ ਵਜੇ ਪੇਪਰ ਖਤਮ ਹੋਣਾ, ਉਦੋਂ ਲਾਈਵ ਕਰ, ਕਿਉਂ ਭੱਜਿਆ ਉੱਥੋਂ? ਜਦੋਂ ਇਹਨੂੰ ਪਤਾ ਲੱਗ ਗਿਆ, ਅਸਲੀਅਤ ਜਿਹੜੀ ਆਸਤੇ ਆਸਤੇ ਸਾਹਮਣੇ ਆ ਗਈ ਆ, ਬਸ ਉਸ ਤੋਂ ਬਾਅਦ ਨਿਕਲਣਾ ਸ਼ੁਰੂ ਹੋ ਗਿਆ।
ਇਸ ਤੋਂ ਪਹਿਲਾਂ ਹਾਲਾਂਕਿ ਤਿੰਨ ਪੇਪਰ ਹੋ ਚੁੱਕੇ ਨੇ, ਜੇ ਜੇ ਜਾਂਚ ਹੁੰਦੀ ਹੈ ਤਾਂ ਤੁਸੀਂ ਤਿਆਰ ਹੈਗੇ ਹੋ ਜਾਂਚ ਕਰਵਾਉਣ ਨੂੰ ਕਿ ਪਹਿਲਾਂ ਤੁਹਾਡੇ ਨਾਮ ਦੇ ਉੱਤੇ, ਤੁਹਾਡੇ ਰੋਲ ਨੰਬਰ ਦੇ ਉੱਤੇ ਕੋਈ ਪੇਪਰ ਨਹੀਂ ਹੋਇਆ?
ਮੈਂ ਕਿਹਾ ਜੀ, ਇੱਕ ਸੌ ਇੱਕ ਪਰਸੈਂਟ ਜਾਂਚ ਹੋਵੇ। ਔਰ ਅੱਜ ਮੇਰੀ ਮਿਸਿਸ ਨੇ ਵੀ ਇੰਨੀ ਗੱਲ ਕਹਿ ਦਿੱਤੀ ਵੀ ਉਹਦੀ ਰਾਈਟਿੰਗ ਚੈੱਕ ਕਰ ਲਈ, ਸਾਈਨ ਚੈੱਕ ਕਰ ਲੈ ਜਾ ਕੇ, ਠੀਕ ਹੈ? ਜੇ ਕੋਈ ਫਰਕ ਨਜ਼ਰ ਆ ਜਾਵੇ ਤੇ ਖਹਿਰਾ ਸਾਹਿਬ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਇਹ ਗਲਤ ਹੋ ਜਾਵੇ ਜਾਂ ਮੇਰੀ ਮਿਸਿਸ ਦੀ ਜਗ੍ਹਾ ਕੋਈ ਹੋਰ ਬੈਠਾ ਹੋਵੇ, ਤੇ ਮੈਂ ਕਦੀ ਵੀ ਜ਼ਿੰਦਗੀ 'ਚ ਤੁਹਾਡੇ 'ਚ ਅੱਖਾਂ ਚੁੱਕ ਕੇ ਗੱਲ ਨਹੀਂ ਕਰੂੰਗਾ। ਪਰ ਇੱਕ ਗੱਲ ਦੱਸਾਂ, ਗਲਤ ਕੀਤਾ ਤੂੰ ਪਰਿਵਾਰ ਵੱਲ ਗਿਆ, ਗਲਤ ਕੀਤਾ, ਮੇਰੇ ਨਾਲ ਗੱਲ ਕਰ, ਮੈਂ ਬੈਠਾ, ਜਿਹੜੀ ਗੱਲ ਤੂੰ ਕਰਨੀ ਸਾਡੇ ਨਾਲ ਕਰ, ਠੀਕ ਹੈ? ਬੈਠੇ ਆ, ਮੇਰੇ ਕੋਲ ਪੁੱਛ ਲੈ, ਮੈਂ ਤੈਨੂੰ ਅਸਲੀਅਤ ਦੱਸ ਦਿਆਂ।
ਉਹ ਕਹਿੰਦੇ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਚ ਐਮਐਲਏ ਬਣ ਗਏ, ਕਹਿੰਦੇ ਹੁਣ ਆਪਣੇ ਪਰਿਵਾਰ ਨੂੰ ਪੜ੍ਹਾਉਣ ਲੱਗ ਜਾਂਦੇ ਨੇ, ਕਹਿੰਦੇ ਹੋ ਸਕਦਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਾਰ੍ਹਵੀਂ ਕਰਾ ਕੇ ਪ੍ਰੋਫੈਸਰ ਲਾ ਦਿੱਤਾ ਜਾਵੇ, ਪੀਐਚਡੀ ਕਰਵਾ ਦਿੱਤੀ ਜਾਵੇ, ਤਾਂ ਕਹਿੰਦੇ ਐਵੇਂ ਸਰਕਾਰੀ ਨੌਕਰੀਆਂ ਲੈਣ ਦੇ ਚੱਕਰਾਂ ਦੇ ਵਿੱਚ ਇਹ ਪੜ੍ਹਾਈਆਂ।
ਬੰਦਾ ਪੁੱਛੇ, ਜੇ ਕਿਸੇ ਪਰਿਵਾਰ ਦੇ ਜੀ ਨੂੰ ਪੜਾਉਣਾ, ਇਹਦੀ ਪਰਮਿਸ਼ਨ ਲੈਣੀ ਹੈ? ਜਾਂ ਇਹ ਉਹ ਕੀ ਕਹਿੰਦੇ ਹੁੰਦੇ ਬਾਬਾ ਭਗਵੇਸ਼ਵਰ ਧਾਮ ਵਾਲਾ ਬਾਬਾ ਜਿਹੜਾ ਆ ਕੇ ਇਹਨੇ ਫਿਊਚਰ ਦੱਸ ਦੇਣਾ?
ਠੀਕ ਹੈ ਨਾ? ਇਹਨੂੰ ਤੇ ਆਪਣਾ ਨਹੀਂ ਪਤਾ ਵੀ ਇਹਨੇ ਅਗਾਂਹ ਕੀ ਕਰਨਾ। ਤੇ ਰਹੀ ਗੱਲ ਨੌਕਰੀਆਂ ਦੀ, ਉਹ ਜੇ ਆਮ ਘਰਾਂ ਚੋਂ ਉੱਠ ਕੇ ਆਮ ਘਰਾਂ ਚੋਂ ਉੱਠ ਕੇ ਲੋਕਾਂ ਨੇ ਜੇ ਸਾਨੂੰ ਇੰਨਾ ਪਿਆਰ ਦੇ ਦਿੱਤਾ ਨਾ, ਅੱਗੇ ਵੀ ਬੜੀ ਵਧੀਆ ਰੋਟੀ ਖਾਂਦੇ ਆ, ਠੀਕ ਹੈ, ਨੌਕਰੀਆਂ ਦੇ ਸਿਰ ਤੇ ਨਹੀਂ, ਚੰਗੇ ਭਲੇ ਘਰ ਚੋਂ ਆਪਾਂ। ਕਿਤੇ ਥੋੜਾ ਜਿਹਾ ਸਾਡਾ ਪਿਛੋਕੜ ਦੀ ਵੀ ਝਾਤ ਮਾਰ ਲਈ, ਐਵੇਂ ਕਿੱਥੇ ਤੁਰਿਆ ਫਿਰਦਾ। ਮੈਂ ਤੇ ਹੈਰਾਨ ਹੁੰਨਾ ਵੀ ਇਹ ਕੀ ਉਦੋਂ ਇਹਨੂੰ ਅੱਜ ਵੀ ਯਾਦ ਹੋਣਾ, ਉਦੋਂ ਇਹਨੂੰ ਚੇਤਾ ਭੁੱਲ ਗਿਆ ਜਦੋਂ ਮੈਨੂੰ ਇਹ ਫੋਨ ਕਰਕੇ ਕਹਿੰਦਾ ਵੀ ਐਮਪੀ ਦੀ ਟਿਕਟ ਸ਼ੈਰੀ ਤੂੰ ਲੜੇਂਗਾ ਜਦੋਂ ਆਮ ਆਦਮੀ ਪਾਰਟੀ 'ਚ। ਇਹਨੂੰ ਪੁੱਛਿਓ, ਇਹਨੇ ਮੈਨੂੰ ਕਿਹਾ ਕਿ ਨਹੀਂ ਕਿਹਾ? ਉਦੋਂ ਸ਼ੈਰੀ ਕਲਸੀ ਚੰਗਾ ਸੀ, ਅੱਜ ਸ਼ੈਰੀ ਕਲਸੀ ਬੁਰਾ, ਠੀਕ ਹੈ ਨਾ? ਅੱਜ ਆਪੋਜ਼ਿਟ ਪਾਰਟੀ ਹੈ ਨਾ। ਉਦੋਂ ਤੇ ਸਾਨੂੰ ਆਪ ਕਹਿੰਦਾ ਵੀ ਇਸ ਤਰ੍ਹਾਂ ਕਰੀਏ, ਆਹ ਕਰੀਏ, ਜੇ ਕਰੀਏ, ਉਹ ਕਰੀਏ। ਅੱਜ ਅੱਜ ਤੇ ਐ ਜਿਸ ਤਰ੍ਹਾਂ ਵੀ ਵੇਖ ਹੀ ਨਹੀਂ ਸਿਖਾਉਂਦੇ।
ਤੁਹਾਡੇ ਦਿੱਲੀ ਮਾਡਲ ਦੇ ਉੱਤੇ, ਸਕੂਲ ਸਿਸਟਮ ਦੇ ਉੱਤੇ ਬਹੁਤ ਸਵਾਲ ਖੜੇ ਕਰ ਦਿੱਤੇ ਔਰ ਉਹਨਾਂ ਨੇ ਕੜਕੜੇ ਦੇ ਵਿੱਚ ਹੀ ਇੱਕ ਪੂਰੇ ਤਰੀਕੇ ਦੇ ਨਾਲ ਸਕੂਲ ਸਿਸਟਮ ਨੂੰ ਖੜਾ ਕਰ ਦਿੱਤਾ ਕਿ ਇਸ ਸਿਸਟਮ ਦੇ ਵਿੱਚ ਨਕਲ ਹੁੰਦੀ ਹੈ, ਸਿਸਟਮ ਦੇ ਵਿੱਚ ਇਸ ਤਰੀਕੇ ਦੀ ਧਾਂਦਲੀ ਹੁੰਦੀ ਹੈ। ਤਾਂ ਤੁਸੀਂ ਕੀ ਲੀਗਲ ਵੇ ਲੈਣ ਜਾ ਰਹੇ ਹੋ? ਤੁਸੀਂ ਕਿਵੇਂ ਕੋਰਟ ਦੇ ਵਿੱਚ ਇਹਨਾਂ ਨੂੰ ਚੈਲੰਜ?
ਭਾਜੀ, ਇੱਕ ਪ੍ਰੂਫ ਲੈ ਆਵੇ, ਇੱਕ ਪ੍ਰੂਫ ਵੀ ਮੈਂ ਉੱਥੇ ਪੇਪਰ ਦੇਣ ਗਿਆ, ਇਹਨੇ ਚੈਲੰਜ ਕੀਤਾ ਸ਼ੈਰੀ ਕਲਸੀ ਦੀ ਜਗ੍ਹਾ ਕੋਈ ਹੋਰ ਪੇਪਰ ਦੇ ਰਿਹਾ, ਮੈਨੂੰ ਸਾਬਤ ਕਰ ਦੇਵੇ। ਮੇਨ ਗੱਲ ਇਹ। ਫਿਰ ਦੂਸਰਾ ਇਹਨੇ ਟਾਰਗੇਟ ਕੀਤਾ ਇਹਦੀ ਮਿਸਿਸ ਦੀ ਜਗ੍ਹਾ ਕੋਈ ਹੋਰ ਪੇਪਰ ਦੇ ਰਿਹਾ, ਠੀਕ ਹੈ ਨਾ? ਮੈਨੂੰ ਸਾਬਤ ਕਰੇ ਬਸ ਵੀ ਉੱਥੇ ਕੌਣ ਪੇਪਰ ਦੇ ਰਿਹਾ। ਬਸ ਮੈਂ ਇਹ ਗੱਲ ਕਹਿਣੀ ਚਾਹੁੰਦਾ, ਠੀਕ ਹੈ ਨਾ? ਬਾਕੀ ਰਹੀ ਗੱਲ, ਮੈਨੂੰ ਇਸ ਗੱਲ ਤੇ ਮਾਣ ਹੈ ਵੀ ਮੈਂ ਗਲਤ ਕੰਮ ਨਹੀਂ ਕਰੂੰਗਾ ਜੀ। ਜੇ ਸਰਕਾਰ ਦੇ ਨਾਲ ਕਦੀ ਗਲਤ ਕੰਮ ਨਹੀਂ ਕਰਾਂਗੇ ਅਸੀਂ। ਤੇ ਯਾਰ ਗੱਡੀ ਚਲਾਉਣ ਲੱਗਿਆ ਵੀ ਲਾਇਸੈਂਸ ਜੇਬ 'ਚ ਰੱਖਦੇ ਆ, ਠੀਕ ਆ? ਬੰਦੇ ਤੋਂ ਗਲਤੀ ਹੋ ਗਈ, ਕਰ ਗਿਆ, ਇਹਦਾ ਮਤਲਬ ਮੇਰੀ ਨਿੱਜੀ ਲਾਈਫ ਆ ਯਾਰ, ਮੇਰੀ ਨਿੱਜੀ ਲਾਈਫ ਆ। ਮੈਂ ਪਲੱਸ ਟੂ ਕਰਾਂ, ਮੈਂ ਬੀਏ ਕਰਾਂ, ਮੈਂ ਐਮਏ ਕਰਾਂ, ਮੈਂ ਤੇਰੇ ਤੋਂ ਪਰਮਿਸ਼ਨ ਲੈ ਕੇ ਕਰਨਾ ਕਿ ਜਾਂ ਤੇਰੇ ਤੋਂ ਪਾਸ ਕਰਾਈਏ, ਸਾਈਨ ਕਰਾਈਏ ਵੀ ਆਪਾਂ ਪੜ੍ਹਨਾ ਵਾ? ਤੇ ਤੇਰੇ ਤੋਂ
ਉਸੇ ਗਲਤੀ ਨੇ ਇੱਕ ਵਾਰ ਸਵਾਲਾਂ ਦੇ ਘੇਰੇ ਦੇ ਵਿੱਚ ਜਾਂ ਸ਼ੱਕ ਦੇ ਘੇਰੇ ਦੇ ਵਿੱਚ ਸੁਖਪਾਲ ਖਹਿਰਾ ਨੂੰ ਜ਼ਰੂਰ ਲੈ ਕੇ ਆਇਆ ਹੋਊਗਾ।
ਮੈਂ ਤੁਹਾਨੂੰ ਇਹੋ ਗੱਲ ਕਹਿਣ ਲੱਗਾ, ਇਹ ਇਹ ਗਲਤੀ ਕਰਕੇ ਆਇਆ, ਪਰ ਇਹ ਕਲੀਅਰ ਤੇ ਕਰਦਾ ਵੀ ਉੱਥੇ ਵਾਕਿਆ ਸ਼ੈਰੀ ਕਲਸੀ ਦੀ ਜਗ੍ਹਾ ਕੋਈ ਹੋਰ ਪੇਪਰ ਦੇ ਰਿਹਾ, ਸ਼ੈਰੀ ਕਲਸੀ ਦੀ ਮਿਸਿਸ ਦੀ ਜਗ੍ਹਾ ਕੋਈ ਹੋਰ ਪੇਪਰ ਦੇ ਰਿਹਾ। ਨਾਲੇ ਮੈਂ ਆ ਤੁਹਾਨੂੰ ਫਿਰ ਦੱਸ ਵਿਖਾਉਣਾ ਚਾਹੁੰਦਾ, ਆ ਗਜਟ ਦੀ ਕਾਪੀ ਹੈ। ਜੇ ਮੈਂ ਸਰਟੀਫਿਕੇਟ ਦੀ ਗੱਲ ਕਰਾਂ, ਕਹਿੰਦੇ ਨੇ ਵੀ ਝੂਠ ਮਾਰਦਾ ਜੀ। ਆ ਗਜਟ ਦੀ ਕਾਪੀ ਹੈ, ਚੈੱਕ ਕਰ ਲੈ। ਜਿਹੜੀ ਡੀਐਮਸੀ ਵੀ ਹੈ ਨਾ, ਉਹ ਗਜਟ ਤੋਂ ਨਿਕਲਦੀ ਹੈ, ਚੈੱਕ ਕਰ ਲੈ, ਠੀਕ ਹੈ? ਸੋ
ਇਹ ਰਿਕਾਰਡ ਤੁਸੀਂ ਹੁਣ ਕਢਵਾ ਲਓਗੇ, ਹੋਰ ਵੀ ਕਢਵਾਓਗੇ?
ਲਓ ਜੀ ਸਾਬਾ ਜੀ, ਗੱਲ ਇਹ ਆ, ਅਸੀਂ ਗਲਤ ਹੋਈਏ ਤੇ ਸਾਨੂੰ ਡਰ ਹੋਵੇ। ਜਦੋਂ ਹੈ ਹੀ ਗਲਤ ਨਹੀਂ, ਜਦੋਂ ਆਪਾਂ ਕੰਮ ਹੀ ਆਪਣਾ ਦਾਇਰਾ ਜਿਹੜਾ ਵਾ ਵੀ ਉਹ ਆਪਾਂ ਇੱਕ ਵਧੀਆ ਇਮੇਜ ਲਾ ਕੇ ਆਪਾਂ ਗੱਡੀ ਚਲਾਉਂਦੇ, ਮੈਂ ਲਾਇਸੈਂਸ ਜੇਬ 'ਚ ਰੱਖਦਾ ਕਿਸੇ ਟਾਈਮ ਵੀ ਐਵੇਂ ਕੱਲ ਕੋਈ ਇਹ ਨਾ ਕਵੇ ਵੀ ਯਾਰ ਲਾਇਸੈਂਸ ਨਹੀਂ ਹੈ ਤੁਹਾਡਾ। ਮੈਂ ਤੇ ਇਹ ਹੈਰਾਨ ਹੁੰਨਾ ਵੀ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੇ ਡਿੱਗ ਗਿਆ ਸਿਰਫ ਟੀਆਰਪੀ ਲੈਣ ਕਰਕੇ। ਯਾਰ, ਟੀਆਰਪੀ ਚਾਹੀਦੀ ਇਹਨੂੰ।
ਮੀਡੀਆ ਦੇ ਉੱਤੇ ਬਹੁਤ ਤੁਹਾਡੇ ਉੱਤੇ ਸਵਾਲ ਖੜੇ ਹੋ ਰਹੇ ਨੇ, ਬਹੁਤ ਲੋਕੀ ਇਹ ਕਹਿ ਰਹੇ ਨੇ ਕਿ ਆਹ ਬਦਲਾਵ ਹੈ, ਇਹ ਇਹਨਾਂ ਦਾ ਸਿੱਖਿਆ ਮਾਡਲ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ ਭਾਜੀ, ਜੇ ਗਲਤ ਹੋਈਏ ਤੇ ਫਿਰ ਆਪਾਂ ਚੁੱਪ ਕਰਕੇ ਬੈਠੇ ਹੋਈਏ, ਠੀਕ ਹੈ ਨਾ? ਬਦਲਾ।